ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। DIG Bhullar ਦੇ ਕੇਸ ਨੂੰ ਲੈ ਕੇ ਅਕਾਸ਼ ਬੱਤਾ ਨੇ ਕੀਤੇ ਵੱਡੇ ਵੱਡੇ ਦਾਅਵੇ। ਰਾਜ਼ੀਨਾਮਾ ਨਹੀਂ ਹੋਣਾ, DIG Bhullar ਨੂੰ ਸਜ਼ਾ ਦਿਵਾਉਣ ਵਾਸਤੇ ਮੈਨੂੰ ਜਿੰਨਾ ਜ਼ੋਰ ਲਾਉਣਾ ਪਿਆ ਮੈਂ ਲਾਵਾਂਗਾ, ਦਿੱਤੇ ਅਹਿਮ ਸਬੂਤ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਮੇਰੇ ਤੇ ਮੇਰੇ ਟੱਬਰ ਦਾ ਮੂੰਹ ਕਾਲਾ ਕਰਕੇ ਬਾਜ਼ਾਰ 'ਚ ਘੁਮਾ ਦਿਓ ਜੇ ਅਸੀਂ ਰਾਜੀਨਾਮਾ ਕਰਾਂਗੇ। ਮੈਂ ਏਡੀ ਵੱਡੀ ਗੱਲ ਬੋਲੂੰਗਾ, ਰਾਜੀਨਾਮਾ ਨਹੀਂ ਹੋਊ। ਐਡੇ ਤਾਂ ਕਮਾਈ ਹੈ ਨਹੀਂ ਕਿ ਇਹਨਾਂ ਲੋਕਾਂ ਨੂੰ ਇੰਨੇ ਲੱਖਾਂ ਰੁਪਏ ਦਿੱਤਾ ਜਾਵੇ। ਉਹ ਮੇਰੀ ਮਜਬੂਰੀ ਲਾ ਲਓ, ਠੀਕ ਹੈ ਜੀ, ਮੇਰਾ ਫਰਜ਼ ਲਾ ਲਓ, ਉਹ ਮੈਨੂੰ ਕਰਨਾ ਹੀ ਪੈਣਾ ਸੀ। ਮੈਂ ਨਾ ਕਰਦਾ ਤਾਂ ਮਰਦਾ। ਮੈਂ ਕਹਿੰਦਾ ਪ੍ਰਮਾਤਮਾ ਮੈਨੂੰ ਇੰਨੀਆਂ ਦੁਆਵਾਂ ਮਿਲਣੀਆਂ ਨੇ ਨਾ ਬਾਈ ਜੀ, ਕਿੰਨੀਆਂ ਮਾਵਾਂ ਦੇ, ਭੈਣਾਂ ਦੇ ਮੈਸੇਜਿਸ, ਜਿਨ੍ਹਾਂ ਨਾਲ ਸਰੀਰਕ ਸ਼ੋਸ਼ਣ ਜਾਂ ਜਿਨ੍ਹਾਂ ਦੇ ਮੁੰਡਿਆਂ ਤੇ ਝੂਠੇ ਪਰਚੇ, ਬਾਈ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਲੋਕ ਇੰਨੇ ਪਰੇਸ਼ਾਨ ਨੇ ਜਿਹੜੇ ਇੰਡੀਆ ਦੀ ਵਜ੍ਹਾ ਨਾਲ ਨਹੀਂ ਆਉਂਦੇ।
ਭਾਈ ਜੀ, ਸਾਢੇ ਸੱਤ ਕਰੋੜ ਰੁਪਇਆ ਭੁੱਲਰ ਸਾਹਿਬ ਦੇ ਘਰੋਂ ਮਿਲਿਆ, ਗਹਿਣੇ ਮਿਲੇ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲੀਆਂ, ਕੜੀਆਂ ਮਿਲੀਆਂ, ਇਹ ਸਭ ਲੋਕ ਜਾਣਦੇ ਨੇ। ਪਰ ਤੁਸੀਂ ਇਹ ਮਨ ਕਿਵੇਂ ਬਣਾਇਆ ਕਿ ਐਡੇ ਵੱਡੇ ਪਹਾੜ ਜਿੱਡੇ ਅਫਸਰ ਦੇ ਨਾਲ ਤੁਸੀਂ ਮੱਥਾ ਲਾਉਣ ਚਲੇ ਗਏ? ਇਹ ਸਿਨੈਰੀਓ, ਇੱਕ ਘਟਨਾ, ਇਹ ਗੱਲਬਾਤ ਕਿਵੇਂ ਸ਼ੁਰੂ ਹੋਈ, ਥੋੜਾ ਵਿਸਤਾਰ ਨਾਲ ਦੱਸੋ।
ਪਹਿਲਾ ਕੁਐਸਚਨ ਤੁਹਾਡਾ ਇਹ ਹੈ ਕਿ ਕਿਵੇਂ ਕੀਤਾ ਤੇ ਕਿਉਂ ਕੀਤਾ।
ਹੂੰ
ਜੇ ਮੈਂ ਨਾ ਕਰਦਾ,
ਹੂੰ
ਜਾਂ ਤਾਂ ਮੇਰੇ ਤੇ ਝੂਠਾ ਪਰਚਾ ਹੁੰਦਾ, ਜਾਂ ਮੈਂ ਆਪਣਾ ਘਰ-ਬਾਰ ਵੇਚਦਾ ਇਹਦਾ ਘਰ ਭਰਨ ਲਈ।
ਹੂੰ ਹੂੰ ਹੂੰ
ਐਡੇ ਤਾਂ ਕਮਾਈ ਹੈ ਨਹੀਂ ਕਿ ਇਹਨਾਂ ਲੋਕਾਂ ਨੂੰ ਇੰਨੇ ਲੱਖਾਂ ਰੁਪਏ ਦਿੱਤਾ ਜਾਵੇ, ਠੀਕ ਹੈ।
ਹੂੰ ਹੂੰ ਹੂੰ
ਉਹ ਮੇਰੀ ਮਜਬੂਰੀ ਲਾ ਲਓ, ਠੀਕ ਹੈ ਜੀ, ਮੇਰਾ ਫਰਜ਼ ਲਾ ਲਓ, ਉਹ ਮੈਨੂੰ ਕਰਨਾ ਹੀ ਪੈਣਾ ਸੀ।
ਹੂੰ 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 ਹੂੰ
ਮੈਂ ਨਾ ਕਰਦਾ ਤਾਂ ਮਰਦਾ।
ਅੱਛਾ ਸਰ, ਇਹ ਭੁੱਲਰ ਸਾਹਿਬ ਨਾਲ ਕੰਟੈਕਟ ਦੀ ਕਹਾਣੀ ਕਿਵੇਂ ਬਣੀ? ਇਹੋ ਜਿਹਾ ਕਿਹੜਾ ਕਾਰੋਬਾਰ ਕਰਦੇ ਹੋ ਤੁਸੀਂ? ਸਕ੍ਰੈਪ ਡੀਲਰ ਹੋ?
ਭਾਜੀ ਮੈਂ ਤੁਹਾਨੂੰ ਉਹੀ ਦੱਸਦਾ, ਜਿਹੜਾ ਮੁੱਦਾ ਤਾਂ ਇਹੀ ਸੀਗਾ ਵੀ ਮੇਰੇ ਤੇ ਜਿਹੜਾ ਪਰਚਾ ਸੀ ਉਹਦਾ ਚਲਾਨ ਨਹੀਂ ਪੇਸ਼ ਹੋਊਗਾ ਜੀ, ਉਹਨੂੰ ਖਤਮ ਕਰਾਂਗੇ।
ਹੂੰ ਹੂੰ ਹੂੰ
ਝੂਠਾ ਪਰਚਾ ਸੀ, ਪਤਾ ਸੀ ਇਹਨਾਂ ਨੇ। ਤੇ ਤੁਹਾਨੂੰ ਲੱਗਦਾ ਪਿੱਛੇ ਮੀਡੀਆ 'ਚ ਵੀ ਮੈਂ ਸੁਣਿਆ ਇਹਨਾਂ ਦੇ ਸਟਾਫ ਵੱਲੋਂ ਗੱਲ ਆਈ ਹੈ ਵੀ ਤੇਰਾਂ ਆਬਜੈਕਸ਼ਨਸ ਲਾਈਆਂ ਭੁੱਲਰ ਸਾਹਿਬ ਨੇ ਵੀ ਉਹ ਗਲਤ ਹੈ ਮੁਕੱਦਮਾ, ਠੀਕ ਹੈ।
ਹੂੰ ਹੂੰ
ਹੁਣ ਗੱਲ ਇਦਾਂ ਕਿ ਵੀ ਇਹਨਾਂ ਨੇ ਤਾਂ ਧੰਦਾ ਬਣਾਇਆ ਹੋਇਆ ਸੀਗਾ ਵੀ ਕਿਸੇ ਨਾ ਕਿਸੇ ਮੁੱਦੇ ਤੋਂ ਮੇਰੇ ਤੋਂ ਪੈਸੇ ਲੈਣੇ, ਠੀਕ ਹੈ ਜੀ।
ਹੂੰ
ਪਰ ਜਦੋਂ ਪੈਸਿਆਂ ਦੀ ਅਮਾਉਂਟ ਇੰਨੀ ਹੋ ਗਈ ਮੈਂ ਨਹੀਂ ਦੇ ਪਾ ਸਕਦਾ ਸੀ, ਤੇ ਧਮਕੀਆਂ, ਗਾਲਾਂ, ਤਾਂ ਫਿਰ ਭਾਜੀ ਇੰਨਾ ਕੁ ਤਾਂ ਆਪਣਾ ਵੀ ਨਹੀਂ ਜ਼ਮੀਰ ਮਰਿਆ ਵੀ ਹੁਣ ਹਰ ਕੋਈ ਬੰਦਾ ਕਿਸੇ ਨੂੰ ਗਾਲ ਕੱਢ ਜੇ ਆ ਕੇ।
ਸ਼ੁਰੂਆਤ ਕਿੱਥੋਂ ਹੁੰਦੀ ਹੈ, ਵਿਸਤਾਰ ਨਾਲ ਦੱਸੋਗੇ? ਸਭ ਲੋਕ ਜਾਣਦੇ ਨੇ ਕਿ ਭੁੱਲਰ ਸਾਹਿਬ ਦੇ ਘਰੋਂ ਮਿਲਿਆ ਕੀ ਆ, ਪਰ ਆਕਾਸ਼ ਬੱਤਾ ਦੀ ਮਨੋਸਥਿਤੀ ਕੀ ਸੀਗੀ, ਉਹਨਾਂ ਦਾ ਮੈਂਟਲ ਲੈਵਲ ਕੀ ਸੀਗਾ, ਕਿੱਥੋਂ ਇਹ ਸਥਿਤੀ ਤੁਸੀਂ ਡਿਸਾਈਡ ਕਰ ਲਿਆ ਕਿ ਹੁਣ ਇਨਫ is enough ਹੈ?
ਜਿਹੜਾ ਇਹਦਾ ਬ੍ਰੋਕਰ ਹੈ ਕ੍ਰਿਸ਼ਾਨੂ, ਉਹ ਮੈਨੂੰ ਡੇਲੀ ਪਰੇਸ਼ਾਨ ਕਰਨ ਲੱਗ ਗਿਆ ਫੋਨ ਤੇ ਵੀ ਭੁੱਲਰ ਸਾਹਿਬ ਦਾ ਫੋਨ ਆਇਆ, ਮਿਲਣਾ ਹੈ, ਪੈਸੇ ਇਹ।
ਹੂੰ
ਮੈਂ ਮਤਲਬ ਕਿ ਉਹਨੂੰ ਟਰਕਾਉਂਦਾ ਰਿਹਾ ਵੀ ਯਾਰ ਕਿਆ ਪਤਾ ਸਰ ਜਾਵੇ, ਹੈ ਨਾ, ਮਤਲਬ ਧਮਕੀਆਂ।
ਹੂੰ
ਉਹ ਭੁੱਲਰ ਸਾਹਿਬ ਕਹਿੰਦੇ ਮੈਂ ਕਰ ਦੂੰਗਾ, ਮੈਂ ਦੇਖ ਲੂੰਗਾ, ਮੈਂ ਪਰਚਾ ਪਾ ਦੂੰਗਾ।
ਹੂੰ
ਚਲੋ ਜੀ, ਮੈਂ ਸੋਚਿਆ ਵੀ ਇਹ ਰੁਕਣ ਵਾਲਾ ਤਾਂ ਲੱਗਦਾ ਨਹੀਂ ਮੈਨੂੰ ਸਿਸਟਮ, ਵੀ ਮੈਂ ਹੁਣ ਦਊਂਗਾ ਤਾਂ ਅਗਲੇ ਮਹੀਨੇ ਫੇਰ ਖੜੇ ਦੇ ਖੜੇ ਕਹਿਣਗੇ ਆਓ ਜੀ।
ਹੂੰ
ਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ, ਮੈਨੂੰ ਸਮਾਂ ਦਿਓ।
ਹੂੰ ਹੂੰ
ਉਸ ਦੌਰਾਨ ਫਿਰ ਮੈਂ ਸੀਬੀਆਈ ਦਾ ਰੁਖ ਕੀਤਾ, ਆਪਣੀ ਕੰਪਲੇਂਟ ਦਿੱਤੀ ਸੀਬੀਆਈ ਨੂੰ, ਆਪਣਾ ਪੱਖ ਰੱਖਿਆ ਸਾਰਾ, ਉਹਨਾਂ ਨੇ ਵੈਰੀਫਾਈਜ਼ ਕੀਤੇ ਫੈਕਟਸ ਸਾਰੇ।
ਹੂੰ
ਫਿਰ ਉਹ ਤੋਂ ਬਾਅਦ ਸੀਬੀਆਈ ਨੇ ਆਪਣਾ ਟਰੈਪ ਸ਼ੁਰੂ ਕੀਤਾ।
ਸੀਬੀਆਈ ਦੀਆਂ ਜਦੋਂ ਪੌੜੀਆਂ ਚੜ੍ਹ ਰਹੇ ਸੀ, ਉਦੋਂ ਕੀ ਚੱਲ ਰਿਹਾ ਸੀ ਤੁਹਾਡੇ ਜ਼ਿਹਨ ਦੇ ਵਿੱਚ ਕਿ DIG ਭੁੱਲਰ ਦੇ ਖਿਲਾਫ ਕੰਪਲੇਂਟ ਕਰ ਰਿਹਾ ਮੈਂ?
ਬਾਈ ਜੀ, ਇਹ ਮੈਂ ਘਰੋਂ ਸੋਚ ਕੇ ਨਿਕਲਿਆ ਸੀ ਵੀ ਹੁਣ ਪਿੱਛੇ ਨਹੀਂ ਮੁੜਨਾ।
ਹੂੰ।
ਕਾਰਨ ਵੀ ਇਹ ਤੋਂ ਬੇਇੱਜ਼ਤੀ ਕਰਾਉਣੀ, ਗਾਲਾਂ ਸੁਣੀਏ, ਰੋਜ਼ ਡਰੀਏ ਇਹਦੇ ਤੋਂ, ਇਹਨੂੰ ਇੱਕ ਦਿਨ ਖਤਮ ਕਰੀਏ ਇਸ ਚੀਜ਼ ਨੂੰ, ਵੀ ਜੋ ਹੋਣਾ ਦੇਖੀ ਜਾਊਗਾ।
ਹੂੰ। ਤੁਹਾਡੇ ਤੇ ਕ੍ਰਿਸ਼ਾਨੂ ਦੇ ਵਿਚਾਲੇ ਕਨੈਕਸ਼ਨ ਕੀ ਸੀਗਾ ਬੱਤਾ ਸਾਹਿਬ?
ਬਾਈ ਜੀ, ਕ੍ਰਿਸ਼ਾਨੂ ਐਜ਼ ਅ ਬ੍ਰੋਕਰ ਸਾਡੇ ਉਰੇ ਗੋਬਿੰਦਗੜ੍ਹ ਵੀ ਫਾਇਰ ਬ੍ਰਿਗੇਡ 'ਚ ਲੱਗਿਆ ਰਿਹਾ, ਵੈਸੇ ਵੀ ਜਿਵੇਂ ਮਿਲ ਜਾਂਦਾ ਬੰਦਾ।
ਹੂੰ।
ਬਟ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਹੈ ਬ੍ਰੋਕਰ।
ਹੂੰ।
ਇਹਦੇ ਮਿਲਣ ਦੌਰਾਨ ਅਸੀਂ ਇਹਦੀਆਂ ਗੱਲਾਂ ਸੁਣਨੀਆਂ ਤਾਂ ਇਹਨੇ ਕਿਸੇ ਨੂੰ ਕਹਿਣਾ ਉਹ ਮੇਰਾ ਆਈਐਸਓ, ਮੇਰਾ ਆਈਪੀਐਸਓ, ਫਲਾਣਾ ਮੇਰਾ ਲੱਗਿਆ, ਕੰਮ ਦੋ। ਮੈਂ ਕਿਹਾ ਯਾਰ ਇਹ ਕਿਵੇਂ ਦੇ ਕੰਮ ਹੁੰਦੇ ਨੇ ਵੀ ਜਿਹੜਾ ਇਹ ਲੋਕ ਮੰਡੀ ਹੈ ਕੋਈ ਵੀ ਜਿਹਨੂੰ ਮਿਲਣਾ ਮੈਨੂੰ ਕੰਮ ਦੇ, ਮੈਨੂੰ ਕੰਮ ਦੇ।
ਹੂੰ।
ਇਹਦਾ ਆਹ ਪੋਜੀਸ਼ਨ ਸੀ ਇਸ ਬੰਦੇ ਦੀ।
ਹੂੰ। ਤੁਸੀਂ ਕਿੰਨੀ ਦੇਰ ਤੋਂ ਕ੍ਰਿਸ਼ਾਨੂ ਨੂੰ ਜਾਣਦੇ ਹੋ?
ਮੈਂ ਜਾਣਦਾ ਤਕਰੀਬਨ ਪੰਜ ਛੇ ਮਹੀਨਿਆਂ ਤੋਂ ਜੀ।
ਪੰਜ ਛੇ ਮਹੀਨਿਆਂ ਤੋਂ। ਤੁਹਾਨੂੰ ਕ੍ਰਿਸ਼ਾਨੂ ਨੇ ਕਿਹਾ ਕਿ ਭੁੱਲਰ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ ਜਾਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ, ਉਹ ਫੋਨ ਕਾਲ ਕਿਵੇਂ ਹੋਈ ਜਦੋਂ ਅੱਠ ਲੱਖ ਦੀ ਡਿਮਾਂਡ ਹੋਈ?
ਲਾਈਕ ਇਦਾਂ ਹੀ। ਉਹ ਇਦਾਂ ਹੋਈ ਸੀਗੀ, ਮੈਂ ਕ੍ਰਿਸ਼ਾਨੂ ਨਾਲ ਕਾਰ ਸੀਗਾ ਤੇ ਸੀਬੀਆਈ ਦਾ ਟਰੈਪ ਸੀ ਸਾਰਾ, ਮੇਰੇ ਕੋਲ ਗੈਜਟ ਸੀ ਸਾਰੇ ਜੋ ਸੀਬੀਆਈ ਦੇ, ਮਤਲਬ ਕਿ ਉਹ ਵੈਰੀਫਾਈਡ ਹੁੰਦੇ ਨੇ ਪੂਰੇ, ਮਤਲਬ ਉਹ ਨਹੀਂ ਹਲਕਾ ਕੰਮ ਕੋਈ।
ਹੂੰ। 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 ਹੂੰ।
ਤੇ ਉਹ ਲੱਗੇ ਹੋਏ ਸੀ, ਫੋਨ ਹੈਂਡ ਫ੍ਰੀ ਸੀਗਾ ਜਿਹਦੇ ਵਿੱਚ ਭੁੱਲਰ ਬੋਲਦਾ, ਇਹ ਉਹਨੂੰ ਕਹਿੰਦਾ ਵੀ ਜੀ ਆਕਾਸ਼ ਬੱਤਾ ਆਉਣ ਵਾਲਾ ਮੇਰੇ ਕੋਲ ਤੇ ਵੀ ਮੈਨੂੰ ਦੱਸੋ ਕੀ ਕਹਿਣਾ।
ਜੀ। ਹੂੰ। ਹੂੰ।
ਉਹ ਕਹਿੰਦਾ ਇਹਦੇ ਤੋਂ ਅੱਠ ਲੈਣਾ, ਅੱਠ।
ਹੂੰ।
ਕਹਿੰਦਾ ਅੱਛਾ ਜੀ। ਕਹਿੰਦਾ ਜਿੰਨੇ ਜਿੰਨੇ ਦਿੰਦਾ ਲਈ ਚੱਲ, ਇਹਨੂੰ ਕਹਿ ਅੱਠ ਕਰ ਦੇ ਪੂਰਾ।
ਹੂੰ। ਹੂੰ।
ਇਹ ਐਕੂਰੇਟ ਆਡੀਓ ਹੈ ਜਿਹੜੀ ਐਜ਼ ਅ ਕੋਰਟ 'ਚ ਜਾਊਗੀ, ਜੋ ਮੈਂ ਸ਼ਬਦ ਬੋਲੇ ਨੇ ਇਹੀ ਬੋਲਿਆ ਹਾਂ।
ਭੁੱਲਰ ਸਾਹਿਬ। ਇਹ ਇਹ ਤੁਹਾਡੇ ਸੀਬੀਆਈ ਤੇ ਕ੍ਰਿਸ਼ਾਨੂ ਦੇ ਵਿਚਾਲੇ ਦੀ ਗੱਲ ਹੈ।
ਜੀ ਜਨਾਬ।
ਭੁੱਲਰ ਸਾਹਿਬ ਦੀ ਗ੍ਰਿਫਤਾਰੀ ਕਿੱਥੋਂ ਹੁੰਦੀ ਹੈ ਜੀ?
ਇਹ ਮੈਨੂੰ ਲੱਗਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹ ਸੀਬੀਆਈ ਹੀ ਦੱਸ ਸਕਦੀ ਹੈ ਤੁਹਾਨੂੰ ਵੀ ਕਿਵੇਂ ਹੋਈ ਕਿਵੇਂ ਨਹੀਂ ਹੋਈ, ਠੀਕ ਹੈ।
ਹੂੰ। ਹੂੰ। ਹੂੰ।
ਪਰ ਮੈਨੂੰ ਇੰਨਾ ਪਤਾ ਹੈ ਕਿ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਉਹ ਐਫ ਆਈ ਆਰ ਤੋਂ ਬਾਅਦ ਹੋਈ ਹੈ।
ਹੂੰ। ਹੂੰ। ਐਫ ਆਈ ਆਰ ਤੋਂ ਬਾਅਦ। ਅੱਛਾ, ਤੁਸੀਂ ਇਹ ਗੱਲ ਪੈਚਅਪ ਕਰਨ ਦੀ ਕੋਸ਼ਿਸ਼ ਕੀਤੀ ਕਿ ਭੁੱਲਰ ਸਾਹਿਬ ਘੱਟ ਕਰ ਲਓ, ਵੱਧ ਕਰ ਲਓ?
ਬਈ ਜੀ ਸੁਣਦੇ ਹੀ ਨਹੀਂ ਕੁਝ, ਗਾਲਾਂ ਕੱਢਦੇ ਨੇ। ਇਹ ਤਾਂ ਉਹ ਕੰਮ ਹੈ, ਮੈਂ ਕੁੱਟਣਾ ਵੀ ਹੈ ਤੇ ਰੋਣ ਵੀ ਨਹੀਂ ਦੇਣਾ।
ਹੂੰ।
ਬਾਈ ਜੀ ਦੁਨੀਆ 'ਚ ਨਾ ਇਸ ਦੇਖੀਆਂ ਦੇਖੀਆਂ ਪਰਖੀਆਂ ਗੱਲਾਂ, ਤੁਸੀਂ ਕਿਸੇ ਨੂੰ ਕੁਝ ਦਿੰਦੇ ਹੋ ਕਰਦੇ ਹੋ, ਬੰਦਾ ਤੁਹਾਡਾ ਰਿਗਾਰਡ ਕਰਦਾ ਕਿ ਹਾਂ ਯਾਰ ਇਹ ਬੰਦਾ ਮੇਰੇ ਲਈ ਓਬੀਡੈਂਟ ਹੈ, ਇਹ ਮੇਰੇ ਨਾਲ ਆ।
ਹੂੰ। ਹੂੰ। ਹੂੰ।
ਇਹ ਤਾਂ ਕਹਿੰਦਾ ਵੀ ਤੁਸੀਂ ਪੈਸੇ ਵੀ ਦਿਓ ਤੇ ਤੁਹਾਨੂੰ ਗਾਲਾਂ ਵੀ ਕੱਢੂੰਗਾ ਮੈਂ।
ਹੂੰ।
ਬਾਈ ਜੀ ਕਿਵੇਂ ਚੱਲੂਗਾ ਇਹ ਸਾਰਾ ਕੁਝ?
ਪਰ ਇੱਕ ਤੁਹਾਡੇ ਪਰਚੇ ਦਾ ਬਹੁਤ ਇਸ਼ੂ ਹੈ, ਇੱਕ ਪਰਚੇ ਦਾ ਰੌਲਾ ਹੈ ਕਿ ਤੁਹਾਡੇ ਤੇ ਐਫ ਆਈ ਆਰ ਵੀ ਹੈ ਚਾਰ ਸੌ ਵੀਹ ਦੀ, ਉਹ ਕੀ ਸੀਨ ਹੈ ਜੀ?
ਹਾਂਜੀ ਹੈਗੀ ਜੀ, ਉਹ ਗਲਤ ਮੁਕੱਦਮਾ ਜੀ। ਪੁਲਿਸ ਨੇ ਇੱਕ ਮੁਕੱਦਮਾ ਦਿੱਤਾ ਜੀ ਕਿ ਆਕਾਸ਼ ਬੱਤਾ ਇੱਕ ਲੋਹੇ ਦੇ ਭਰੇ ਟਰੱਕ 'ਚ ਦਿੱਲੀ ਤੋਂ ਬੈਠ ਕੇ ਆ ਰਿਹਾ ਸੀ ਤੇ ਅਸੀਂ ਨਾਕਾ ਲਾਇਆ ਹੋਇਆ ਸੀ ਤੇ ਉਸ ਟਾਈਮ ਨਾਕੇ 'ਚ ਦੇਖਿਆ ਜੀ ਆਕਾਸ਼ ਬੱਤੇ ਕੋਲੋਂ ਅੱਸੀ ਹਜ਼ਾਰ ਰੁਪਏ ਉਹਦੀ ਜੇਬ 'ਚੋਂ ਬਰਾਮਦ ਹੋਇਆ।
ਹੂੰ।
ਠੀਕ ਹੈ ਜੀ।
ਹੂੰ।
ਜਦ ਕਿ ਉਹ ਪਰਚਾ ਕੀ ਸੀ, ਮੈਂ ਘਰ ਬੈਠਾ ਆਈ ਦਿਨ ਸੀ ਦਿਵਾਲੇ ਦੇ ਵੀ ਐਸ ਐਚ ਓ ਸਾਹਿਬ ਨੇ ਮੈਨੂੰ ਸਰਹੰਦ ਬੁਲਾਇਆ, ਬੁਲਾ ਕੇ ਬੁਲਾਇਆ ਫਿਰ ਤੇ ਪਰਚਾ।
ਹੂੰ।
ਮੈਂ ਇਹ ਗੱਲ ਕਹਿਣਾ ਵੀ ਉਸ ਪਰਚੇ ਦੀ ਜਾਂਚ ਕਰਾਓ, ਮੈਨੂੰ ਫਾਂਸੀ ਦਿਓ ਜੇ ਮੈਂ ਉਹ 'ਚ ਗਲਤ ਹੋਵਾਂ। ਬਾਈ ਜੀ ਮੈਂ ਉਸ ਪਰਚੇ ਦੇ, ਇਹ ਕਹਿੰਦੇ ਦਿੱਲੀ ਤੋਂ ਆਇਆ, ਮੈਂ ਬਾਈ ਜੀ ਉਹ ਤੋਂ ਸਾਲ ਪਹਿਲਾਂ ਵੀ ਕਦੇ ਦਿੱਲੀ ਨਹੀਂ ਗਿਆ।
ਹੂੰ।
ਮੈਂ ਕਿਵੇਂ ਆ ਗਿਆ? ਦੂਜੀ ਗੱਲ, ਇਹ ਕਹਿੰਦੇ ਟਰੱਕ 'ਚ ਬੈਠਾ ਆ ਰਿਹਾ। ਚਲੋ ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਵੱਡਾ ਆਦਮੀ ਆ, ਪਰ ਬਾਈ ਜੀ ਮੇਰਾ ਕਿਰਦਾਰ ਟਰੱਕ 'ਚ ਬਹਿਣ ਵਾਲਾ?
ਹੂੰ
ਚਲੋ ਇਹ ਵੀ ਛੱਡੋ।
ਹੂੰ।
ਇਹ ਇਹਨਾਂ ਨੇ ਕੀ ਦਿਖਾਇਆ ਵੀ ਟਰੱਕ ਦਿੱਲੀ ਤੋਂ ਗੋਬਿੰਦਗੜ੍ਹ ਜਾ ਰਿਹਾ ਸੀ ਤੇ ਨਾਕਾ ਪਤਾ ਕਿੱਥੇ ਲੱਗਿਆ ਹੋਇਆ ਸੀਗਾ? ਨਾਕਾ ਸੜਕ ਤੋਂ ਉੱਤਰ ਕੇ ਚਾਰ ਕਿਲੋਮੀਟਰ ਅੰਦਰ, ਉੱਥੇ ਤਾਂ ਰਸਤਾ ਹੀ ਨਹੀਂ ਉਹ ਗੋਬਿੰਦਗੜ੍ਹ ਨੂੰ ਜਾਣ ਦਾ ਬਾਈ ਜੀ। ਪਰਚਾ ਵੀ ਜਮਾਈ ਨਲਾਇਕੀ ਨਾਲ ਦਿੱਤਾ।
ਹੂੰ
ਭੁੱਲਰ ਸਾਹਿਬ ਨੇ ਉਹ ਚ ਫੈਕਟ ਦੇਖ ਕੇ ਇਹਨਾਂ ਨੂੰ ਦੱਸਿਆ ਵੀ ਗਲਤ ਹੈ ਸਾਰਾ। ਦੱਸੋ ਜੀ ਮੈਂ ਕੀ ਕਰਾਂ? ਜਿਹੜੇ ਟਰੱਕ ਨੇ ਉਹਨਾਂ ਨੂੰ ਮੈਂ ਨਹੀਂ ਜਾਣਦਾ, ਉਹ ਡਰਾਈਵਰਾਂ ਦਾ ਮੈਂ ਤਾਂ ਨਾਰਕੋ ਟੈਸਟ ਕਰਾਉਣ ਨੂੰ ਤਿਆਰ ਹਾਂ, ਮੇਰਾ ਤੇ ਉਹਨਾਂ ਦਾ ਸਾਰੇ ਡਰਾਈਵਰਾਂ ਦਾ ਕਰਾਇਆ ਜਾਵੇ ਵੀ ਅਸੀਂ ਜ਼ਿੰਦਗੀ 'ਚ ਕਦੇ ਇੱਕ ਦੂਜੇ ਨੂੰ ਦੇਖਿਆ ਜਾਂ ਬੁਲਾਇਆ?
ਹੂੰ
ਜਿਹਦੇ ਨਾਲ ਮੈਂ ਦਿੱਲੀੋਂ ਬਹਿ ਕੇ ਆਉਂਗਾ ਉਹ ਜਾਣਦਾ ਤਾਂ ਹੋਊਗਾ ਮੈਨੂੰ ਬਾਈ ਜੀ, ਮੇਰਾ ਨਾਮ ਵੀ ਪਤਾ ਹੋਊਗਾ।
ਹੂੰ
ਬਸ ਧੱਕਾ।
ਅੱਛਾ, ਜਿਸ ਰਾਤ ਐਫ ਆਈ ਆਰ ਹੋਈ ਹੈ ਭੁੱਲਰ ਸਾਹਿਬ ਦੇ, ਤੁਹਾਡੀ ਤੇ ਭੁੱਲਰ ਸਾਹਿਬ ਦੀ ਆਮਣੇ ਸਾਹਮਣੇ ਗੱਲਬਾਤ ਹੋਈ?
ਬੈਠੇ ਸੀ, ਇਹ ਮੈਨੂੰ ਬਹੁਤ ਕੋੜਾ ਕੋੜਾ ਝਾਕ ਰਹੇ ਸੀ ਪਹਿਲਾਂ ਤਾਂ ਦੋ ਵਜੇ ਤੱਕ।
ਹੂੰ
ਜਦੋਂ ਵੱਜੇ ਪੰਜ ਕੁ, ਭੁੱਲਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਹਾਂ ਹੁਣ ਕੋਈ ਹੱਲ ਨਹੀਂ ਹੋਣਾ।
ਹੂੰ ਹੂੰ
ਫਿਰ ਭੁੱਲਰ ਸਾਹਿਬ 'ਚ ਥੋੜ੍ਹੀ ਜਿਹੀ ਨਰਮਾਈ ਆਈ
ਹੂੰ
ਤੇ ਬਟ ਕੋਈ ਗੱਲ ਨਹੀਂ ਕੀਤੀ ਅਸੀਂ।
ਹੂੰ
ਮੈਂ ਜਿਹੜੀ ਵੀ ਸਟੇਟਮੈਂਟ ਸੀ ਇਹਦੇ ਸਾਹਮਣੇ ਬੈਠ ਕੇ ਠੋਕ ਕੇ ਦਿੱਤੀ।
ਅੱਛਾ, ਤੁਹਾਨੂੰ ਬਿਲਕੁਲ ਸਾਹਮਣੇ ਬਿਠਾ ਕੇ ਤੁਹਾਡੇ ਉਸ ਹੂੰ
ਲਾਈਕ ਸਾਹਮਣੇ ਹੀ ਤਰ੍ਹਾਂ ਹੀ ਸੀਗਾ। ਇਹ ਇੱਧਰ ਬੈਠੇ ਸੀ, ਮੈਂ ਇੱਧਰ ਬੈਠਾ ਸੀ, ਮਤਲਬ ਇੱਕ ਦੂਜੇ ਨੂੰ ਦੇਖ ਰਹੇ ਸੀ, ਸਾਰਾ ਕੁਝ ਸੀ ਉੱਥੇ।
ਹੂੰ ਹੂੰ ਕੋਈ ਤੁਹਾਡੀ ਗੱਲਬਾਤ ਨਹੀਂ ਹੋਈ?
ਬਾਈ ਜੀ ਮੈਂ ਕਰਨੀ ਹੋਣੀ ਸੀ, ਮੈਂ ਅੰਦਰੋਂ ਭਰਿਆ ਹੀ ਇੰਨਾ ਹੋਇਆ ਸੀ, ਸ਼ਾਇਦ ਮੈਂ ਲੜ ਪੈਂਦਾ ਇਹਦੇ ਨਾਲ ਜੇ ਮੈਂ ਗੱਲ ਕਰਦਾ।
ਐਡੀ ਇੱਥੇ ਤੱਕ ਸਥਿਤੀ ਪਹੁੰਚ ਗਈ।
ਬਿਲਕੁਲ।
ਅੱਛਾ, ਬ- ਜਿਸ ਦਿਨ ਤੁਸੀਂ ਕੰਪਲੇਂਟ ਦੇਣ ਗਏ ਹੋ, ਅਗਰ ਮੈਂ ਥੋੜਾ ਤੁਹਾਡੇ ਫੈਮਿਲੀ ਨਾਲ ਜੁੜਾ ਸਵਾਲ ਪੁੱਛਣਾ ਚਾਹੁੰਦਾ ਹਾਂ।
ਜੀ।
ਘਰੇ ਗੱਲਬਾਤ ਹੋਈ ਮਿਸਿਸ ਨਾਲ, ਮਾਂ-ਬਾਪ ਨਾਲ?
ਬਿਲਕੁਲ ਹੋਈ, ਬਿਲਕੁਲ ਹੋਈ, ਮੇਰੀ ਵਾਈਫ ਨਾਲ ਮੇਰੀ ਗੱਲ ਹੋਈ। ਬਾਈ ਜੀ ਦੇਖੋ, ਗੱਲ ਇਹ ਹੈ ਕਿ ਕੋਈ ਵੀ ਮਤਲਬ ਜਨਾਨੀ ਸਹਿਲੂਗੀ ਵੀ ਉਹਦੇ ਬੰਦੇ ਨੂੰ ਕੋਈ ਗਾਲ ਕੱਢੇ? ਕੋਈ ਵੀ ਨਹੀਂ ਸਹਿੰਦੀ। ਬੰਦਾ ਸਹਿਲੂਗਾ ਹਜੇ ਕਿ ਮੈਂ ਆਪਣੀ ਜ਼ਿੰਦਗੀ ਦੇਖਣੀ ਹੈ, ਆਪਣਾ ਕੰਮ ਦੇਖਣਾ ਹੈ, ਆਪਣੇ ਬੱਚੇ ਦੇਖਣੇ ਨੇ, ਪਰ ਇੱਕ ਜਨਾਨੀ ਨਹੀਂ ਕਦੇ ਸਹਿੰਦੀ ਵੀ ਉਹਦੇ ਘਰ ਵਾਲੇ ਨੂੰ ਕੋਈ ਗਾਲ ਕੱਢੇ। ਜਦੋਂ ਮੈਂ ਦੱਸਿਆ ਨਾ ਤਾਂ ਸ਼ਾਇਦ ਮੈਂ ਨਾ ਜਾਂਦਾ ਤਾਂ ਉਹ ਚੱਲਦੀ, ਉਹ ਜਾਂਦੀ ਮੇਰੇ ਨਾਲ ਵੀ ਆਪਾਂ ਕਿਉਂ।
ਹੂੰ ਹੂੰ
ਬਾਈ ਜੀ ਮੈਨੂੰ ਹੁਣ ਸਮਝ ਆ ਗਿਆ ਲੋਕ ਇੰਡੀਆ ਛੱਡ ਕੇ ਕੈਨੇਡਾ ਕਿਉਂ ਜਾਂਦੇ ਨੇ। ਅੱਜ ਜਦੋਂ ਕੇਸ ਹੋਇਆ ਨਾ, ਮੈਨੂੰ ਉਹ ਤੋਂ ਪਤਾ ਲੱਗਿਆ ਲੋਕ ਇੰਡੀਆ ਨੂੰ ਕਿਉਂ, ਪੰਜਾਬ ਨੂੰ ਕਿਉਂ ਛੱਡੀ ਜਾਂਦੇ ਨੇ।
ਤੁਹਾਨੂੰ ਡਰ ਨਹੀਂ ਲੱਗਿਆ?
ਬਾਈ ਜੀ ਰੋਜ਼ ਡਰਨ ਨਾਲੋਂ ਤਾਂ ਯਾਰ ਠੀਕ ਸੀ ਡਰ। ਉਹ ਵੀ ਤਾਂ ਰੋਜ਼ ਇੱਕ ਡਰੇ ਸੀ ਜੇ ਇਹਨੂੰ ਪੈਸੇ ਨਾ ਦਿੱਤੇ ਕੀ ਕਰ ਦੂ ਪਤਾ ਨਹੀਂ।
ਹੂੰ
ਅੱਜ ਉਹ ਨਿਬੜ ਤਾਂ ਗਿਆ ਨਾ ਮੈਟਰ। ਮੇਰੇ ਨਾਲ ਨਾਲ ਪਤਾ ਨਹੀਂ ਕਿੰਨਿਆਂ ਦਾ ਫਾਇਦਾ ਹੋ ਗਿਆ, ਕਿੰਨਿਆਂ ਨੂੰ ਹੋਰ ਤੰਗ ਕਰਦਾ ਸੀ। ਬੜੇ ਲੋਕਾਂ ਦੇ ਫੋਨ ਆਏ, ਬੜਾ ਕੁਛ ਹੈ।
ਉਸ ਸੀਬੀਆਈ ਆਫਿਸ ਜਾਣ ਤੋਂ ਪਹਿਲਾਂ ਉਹ ਪੂਰੀ ਰਾਤ ਸੁੱਤੇ ਕਿ ਨਹੀਂ?
ਬੀਜੀ ਦੋ ਰਾਤਾਂ ਨਹੀਂ ਸੁੱਤਾ, ਇੱਕ ਰਾਤ ਨਹੀਂ, ਪੂਰੀ ਰਾਤ। ਮਤਲਬ ਮਨ 'ਚ ਇਹੀ ਗੱਲ ਸੀ ਵੀ ਪ੍ਰਮਾਤਮਾ ਦੇ ਤੇਰੇ ਭਾਣੇ 'ਚ ਰਹਿਣਾ ਸਾਰਾ ਕੁਝ ਠੀਕ, ਪਰ ਇੱਕ ਬੰਦਾ ਸਾਨੂੰ ਗਾਲਾਂ ਕੱਢੀ ਜਾ ਰਿਹਾ ਯਾਰ, ਅਸੀਂ ਉਹਨੂੰ ਕੁਝ ਕਿਹਾ ਨਹੀਂ, ਸਾਡਾ ਕੋਈ ਲੈਣ ਦੇਣ ਨਹੀਂ ਯਾਰ ਉਹਦੇ ਨਾਲ, ਕੋਈ ਉਹਦਾ ਮਾੜਾ ਨਹੀਂ ਸੀ ਕੀਤਾ।
ਹੂੰ ਹੂੰ
ਫੇਰ ਬੇਬਾਕ ਗੱਲਾਂ ਕਿ ਭੈਣ ਚੋਦ ਤੂੰ ਇਹ ਕਰ ਦੂੰ ਵੀ, ਛੱਡੋ ਯਾਰ, ਬਹੁਤ ਗੰਦੀਆਂ ਗਾਲਾਂ ਸੀ।
ਬਹੁਤ ਗੰਦੀਆਂ ਗਾਲਾਂ।
ਜਦੋਂ ਕੰਪਲੇਂਟ ਦਿੱਤੀ, ਸੀਬੀਆਈ ਨੇ ਪੂਰੇ ਫੈਕਟਸ ਵੈਰੀਫਾਈ ਕਰੇ ਤੁਹਾਡੇ?
ਬਾਈ ਜੀ, ਮੈਂ ਫੇਰ ਦੱਸਣ ਲੱਗਿਆ ਤੁਹਾਨੂੰ, ਸੀਬੀਆਈ ਦੇ ਵਿੱਚ ਕੰਪਲੇਂਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਜੋ ਤੁਸੀਂ ਲਿਖਤਾ ਤੇ ਸੀਬੀਆਈ ਨੇ ਕਰਤਾ,
ਹੂੰ ਹੂੰ
ਐਵੇਂ ਨਹੀਂ ਹੁੰਦਾ। ਫਿਰ ਤਾਂ ਪਤਾ ਹੀ ਨਹੀਂ ਕਿ ਸੀਬੀਆਈ ਨੂੰ ਜਣਾ ਖਾਣਾ। ਸੀਬੀਆਈ ਹਮੇਸ਼ਾ ਪ੍ਰੋਪਰ ਜਾਂਚ ਕਰਦੀ ਹੈ, ਵੈਰੀਫਿਕੇਸ਼ਨਸ ਕਰਦੀ ਹੈ, ਸਾਰਾ ਕੁਝ ਕਰਦੀ ਹੈ, ਹਰ ਚੀਜ਼ ਨੂੰ ਪ੍ਰੋਪਰ ਆਪਣੇ ਢੰਗਾਂ ਨਾਲ ਡੀਲ ਕਰਦੀ ਹੈ। ਉਹ ਤੋਂ ਬਾਅਦ ਤੁਹਾਡੀ ਕਾਰਵਾਈ ਸਟਾਰਟ ਹੁੰਦੀ ਹੈ।
ਹੂੰ
ਇਹ ਨਹੀਂ ਕਿ ਉਦੋਂ ਵੀ ਤੁਹਾਨੂੰ ਕਹਿਤਾ ਵੀ ਦੇਤਾ ਪਰਚਾ, ਨਹੀਂ, ਸੀਬੀਆਈ ਪਹਿਲਾਂ ਆਪਣੇ ਤੱਥ ਪੂਰੇ ਕਰਦੀ ਹੈ।
ਹੂੰ ਤੁਸੀਂ ਵਿਜੀਲੈਂਸ ਕੋਲ ਕਿਉਂ ਨਹੀਂ ਗਏ, ਸਿੱਧਾ ਹੀ ਸੀਬੀਆਈ ਕੋਲ?
ਤੁਹਾਡੇ ਜਿੰਨਾ ਵੀ ਮੀਡੀਆ ਦੇ ਵਿੱਚ ਤੁੰਨਾ ਤੁਹਾਨੂੰ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਦੱਸੋ ਮੈਨੂੰ ਕੋਈ ਕਦੇ ਆਈਪੀਐਸ ਫੜਿਆ ਹੋਵੇ ਕਿਸੇ ਨੇ? ਦੱਸੋ ਬਾਈ ਜੀ, ਹੋਇਆ ਕਦੇ?
ਹੂੰ ਨਹੀਂ, ਫੜਦੇ ਤਾਂ ਹੈਗੇ ਆ ਬਹੁਤ ਵੀ, ਮਤਲਬ ਵਿਜੀਲੈਂਸ ਨੇ ਫੜਿਆ ਹੋਵੇ ਸਰਵਿੰਗ ਆਈਪੀਐਸ?
ਦੱਸੋ ਦੱਸੋ। ਹਾਂ, ਆਈਪੀਐਸ, ਹਾਂਜੀ
ਨਹੀਂ, ਦੇਖੋ ਆਪਣੇ ਦੇਖੋ ਪ੍ਰੋ ਜੇਕਰ ਤੁਸੀਂ ਦੇਖਿਓ ਪ੍ਰੋਟੋਕੋਲ ਤਾਂ ਹੀ ਹੈ ਨਾ।
ਭਾਜੀ, ਰੀਜ਼ਨ ਇਹ ਹੋਣਾ ਸੀ ਕਿਉਂਕਿ ਜੇ ਸਟੇਟ ਦੇ ਵਿੱਚ ਪਾਉਂਦੇ ਤਾਂ ਉਹਦੀ ਪਰਮਿਸ਼ਨ ਸੀਐਮ ਤੋਂ ਲੈਣੀਆਂ ਪੈਂਦੀਆਂ ਨੇ।
ਹੂੰ ਹੂੰ
ਇੰਨੇ 'ਚ ਤਾਂ ਸਾਰਾ ਕੁਝ ਵਾਇਰਲ ਹੋ ਜਾਣਾ ਸੀ ਬਾਈ ਜੀ, ਇੰਨੇ 'ਚ ਤਾਂ ਮੇਰੇ ਤੇ ਕੁਝ ਨਾ ਕੁਝ ਹੋ ਜਾਂਦਾ।
ਹੂੰ
ਇਹ ਬਹੁਤ ਵੱਡਾ ਪ੍ਰੋਸੈਸ ਹੁੰਦਾ ਭਾਜੀ।
ਪਰ ਤੁਸੀਂ ਇੰਨੀ ਚੀਜ਼ਾਂ ਨੂੰ ਸੀਕ੍ਰੇਟ ਕਿਵੇਂ ਰੱਖਿਆ?
ਭਾਈ ਜੀ, ਇਹ ਤਾਂ ਫਿਰ ਮਨ 'ਚ ਰੱਖਣੀਆਂ ਹੀ ਪੈਣੀਆਂ ਸੀਗੀਆਂ, ਨਹੀਂ ਫਿਰ ਮੈਂ ਮਰਦਾ ਜੇ ਨਾ ਰੱਖਦਾ। ਹੋਰ ਕੀ ਗੱਲ ਸੀ ਮੇਰੇ ਕੋਲ?
ਇੱਕ ਜਿਹੜਾ ਜਦੋਂ ਟਰੈਪ ਲੱਗਿਆ, ਇਹ ਪੂਰਾ ਪ੍ਰੋਸੀਜਰ ਕਿੰਨੇ ਦਿਨ ਦਾ ਸੀਗਾ? ਤੁਸੀਂ ਗਿਆਰਾਂ ਅਕਤੂਬਰ ਨੂੰ ਕੰਪਲੇਂਟ ਦਿੱਤੀ,
ਬਸ ਦੇਖ ਲਓ, ਗਿਆਰਾਂ ਤੋਂ ਲੈ ਕੇ ਇੰਨੇ ਦਿਨ ਦਾ ਹੀ ਸੀਗਾ।
ਇੰਨੇ ਦਿਨ ਚ ਹੋ ਗਿਆ।
ਹੋਰ
ਅੱਛਾ, ਇੱਕ ਹੋਰ ਚੀਜ਼ ਹੈ, ਐਡੇ ਵੱਡੇ ਅਫਸਰਾਂ ਦੇ ਕਹਿੰਦੇ ਕੇਸ ਅਗਰ ਇਹਨਾਂ ਦਾ ਰੇਸ਼ੋ ਪਰਚੇ ਕਹਿੰਦੇ ਕੰਪਰੋਮਾਈਜ਼ ਹੋ ਜਾਂਦੇ ਆ, ਆਕਾਸ਼ ਬੱਤਾ ਕੰਪਰੋਮਾਈਜ਼ ਕਰ ਸਕਦੇ ਆ?
ਮੈਂ ਹਰ ਮੀਡੀਆ ਦੇ ਵਿੱਚ ਇੱਕੇ ਗੱਲ ਕਹਿਣਾ,
ਹੂੰ
ਸੁੱਕੀ ਚੁਗਾਠ ਤੇ ਬੈਠਾ,
ਹੂੰ
ਮੇਰੇ ਤੇ ਮੇਰੇ ਟੱਬਰ ਦਾ ਮੂੰਹ ਕਾਲਾ ਕਰਕੇ ਬਾਜ਼ਾਰ 'ਚ ਘੁਮਾ ਦਿਓ ਜੇ ਅਸੀਂ ਰਾਜੀਨਾਮਾ ਕਰਕੇ। ਮੈਂ ਏਡੀ ਵੱਡੀ ਗੱਲ ਬੋਲਣ ਲੱਗਿਆ, ਹੁਣ ਰਾਜੀਨਾਮਾ ਨਹੀਂ ਹੋਊਗਾ
ਰਾਜੀਨਾਮਾ ਵਾਲੇ ਵਰਕੇ ਪਾੜਤੇ ਜੀ।
ਬਾਈ ਜੀ। ਜਦੋਂ ਇਹ ਕੀਤਾ ਤਾਂ ਪਾੜ ਕੇ ਹੀ ਕੀਤਾ ਸਾਰਾ ਕੁਝ।
ਹੂੰ
ਇਹਦੇ ਨਾਲ ਰਾਜੀਨਾਮਾ ਬਾਈ ਜੀ ਹੁਣ ਸੁਣ ਲਓ, ਮੇਰੇ ਇਕੱਲੇ ਨਾ ਹੁੰਦੀ ਨਾ ਮੈਂ ਸੋਚ ਜਾਂਦਾ।
ਹੂੰ ਹੂੰ ਹੂੰ
ਬਾਈ ਜੀ, ਮੈਂ ਆਪਣਾ ਆਫ the record ਕਹਿੰਦਾ ਤੁਹਾਨੂੰ, ਮੈਂ ਮੋਬਾਈਲ 'ਚ ਤੁਹਾਨੂੰ ਲੋਕਾਂ ਦੇ ਉਹ ਮੈਸੇਜ ਪੜ੍ਹਾ ਨਹੀਂ ਸਕਦਾ। ਮੈਂ ਕਹਿੰਦਾ ਪ੍ਰਮਾਤਮਾ ਮੈਨੂੰ ਇੰਨੀਆਂ ਦੁਆਵਾਂ ਮਿਲਣੀਆਂ ਨੇ ਨਾ ਬਾਈ ਜੀ, ਕਿੰਨੀਆਂ ਮਾਵਾਂ ਦੇ, ਭੈਣਾਂ ਦੇ ਮੈਸੇਜਿਸ, ਜਿਨ੍ਹਾਂ ਨਾਲ ਸਰੀਰਕ ਸ਼ੋਸ਼ਣ ਜਾਂ ਜਿਨ੍ਹਾਂ ਦੇ ਮੁੰਡਿਆਂ ਤੇ ਝੂਠੇ ਪਰਚੇ, ਬਾਈ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਹੂੰ ਹੂੰ
ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਲੋਕ ਇੰਨੇ ਪਰੇਸ਼ਾਨ ਨੇ ਜਿਹੜੇ ਇੰਡੀਆ ਇਹਦੀ ਵਜ੍ਹਾ ਨਾਲ ਨਹੀਂ ਆਉਂਦੇ।
ਹੂੰ
ਤੁਸੀਂ ਇਹ ਦੇਖੋ ਕਿੰਨੀ ਦੁਨੀਆ ਪਰੇਸ਼ਾਨ ਹੈ ਬਾਈ ਜੀ। ਮੈਂ ਹੁਣ ਕਹਿ ਨਹੀਂ ਸਕਦਾ, ਲੋਕ ਨਾ ਉਹ ਮੈਸੇਜ ਭੇਜ ਰਹੇ ਨੇ ਮੈਨੂੰ ਜਿਹੜੇ ਆਪਾਂ ਕੈਮਰੇ ਦੇ ਸਾਹਮਣੇ ਕਹਿ ਨਹੀਂ ਸਕਦੇ।
ਹੂੰ ਅੱਛਾ, ਤੁਸੀਂ ਤਾਂ ਆਪਣੇ ਅੱਠ ਲੱਖ ਵਾਲੀ ਕੰਪਲੇਂਟ ਦੇਤੀ, ਪਰ ਅੰਦਰੋਂ ਤਾਂ ਸਾਢੇ ਸੱਤ ਕਰੋੜ ਮਿਲੇ।
ਦੇਖੋ ਫਿਰ ਹੁਣ ਮੈਂ ਤੁਹਾਨੂੰ ਦੱਸਦਾ, ਮਤਲਬ ਇਹਨਾਂ ਦਾ ਕਹਿਣਾ ਭੁੱਲਰ ਫਸਾਤਾ, ਫਸਾਣਾ ਤਾਂ ਉਹਨੂੰ ਕਹਿੰਦੇ ਨੇ ਬਾਈ ਜੀ ਵੀ ਸਾਢੇ ਸੱਤ ਕਰੋੜ ਵੀ ਆਕਾਸ਼ ਬੱਤੇ ਨੇ ਰਖਾਤਾ ਜਾ ਕੇ, ਛੱਬੀ ਘੜੀਆਂ ਵੀ ਮੇਰੀਆਂ ਨੇ, ਪੰਜਾਹ ਬੇਨਾਮੀ ਪ੍ਰਾਪਰਟੀਆਂ ਵੀ ਮੇਰੀਆਂ ਨੇ, ਉਹ ਤਿੰਨ ਸੌ ਕਿੱਲਾ ਵੀ ਮੇਰਾ।
ਹੂੰ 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 ਹੂੰ
ਚਲੋ ਵੀਰੇ ਮੇਰਾ ਮੋੜੋ ਸਾਰਾ ਕੁਛ, ਮੈਂ ਫਸਾਇਆ ਸਾਰਾ ਕੁਛ ਮੇਰਾ, ਮੇਰੇ ਕੋਲ ਲਿਓ, ਮੇਰੇ ਤੋਂ ਗਲਤੀ ਹੋ ਗਈ ਜੀ, ਲਿਓ ਵਾਪਸ ਸਾਰਾ ਕੁਝ ਦੇ ਦਿਓ ਮੈਨੂੰ।
ਹੂੰ ਹੂੰ ਸਾਢੇ ਸੱਤ ਕਰੋੜ। ਹਾਂ।
ਇਹੀ ਹੋਊਗਾ ਫਿਰ, ਫਸਾਉਣਾ ਤਾਂ ਇਹਨੂੰ ਹੀ ਕਹਿੰਦੇ ਨੇ।
ਹੂੰ ਹੂੰ ਹੂੰ
ਤੁਹਾਨੂੰ ਮੈਂ ਫਸਾਣਾ, ਠੀਕ ਹੈ, ਤੁਹਾਡੇ ਕੋਲ ਮੈਂ ਕੋਈ ਚੀਜ਼ ਰੱਖਦਾ, ਨਸ਼ੀਲੀ ਰੱਖਦਾ, ਪੈਸਾ ਰੱਖਦਾ, ਤੁਸੀਂ ਫਸ ਜਾਓ, ਚੀਜ਼ ਤਾਂ ਮੇਰੀ ਹੈ ਨਾ
ਹੂੰ ਹੂੰ
ਬਾਈ ਜੀ। ਮੈਂ ਕਿੱਡਾ ਅਮੀਰ ਆਦਮੀ ਹੋਊਂਗਾ, ਸਾਢੇ ਕੁ ਸੱਤ ਕਰੋੜ ਵੀ ਮੈਂ ਰਖਾਤਾ ਹਨਾ, ਕਿ ਦੇਖੋ ਤਾਂ ਸਹੀ ਮੇਰੇ ਕੋਲ ਕਿੰਨਾ ਕੁਝ ਹੋਣਾ ਚਾਹੀਦਾ ਇਸ ਹਿਸਾਬ ਨਾਲ, ਵੀ ਜਿੰਨਾ ਕੁਝ ਇਹਦੇ ਕੋਲੋਂ ਮਿਲਿਆ ਜੇ ਉਹ ਮੈਂ ਉੱਥੇ ਰੱਖਣ ਯੋਗ ਆ ਤਾਂ ਤਕਰੀਬਨ ਉਹਦੇ ਨਾਲੋਂ ਵੀਹ ਕੁ ਗੁਣਾ ਤਾਂ ਹੋਊਗਾ ਹੀ ਮੇਰੇ ਕੋਲ, ਤਾਂ ਹੀ ਇੰਨਾ ਕੁ ਰੱਖਦੇ ਆ।
ਹੂੰ ਹੂੰ ਪਰ ਇੱਕ ਬੱਤਾ ਸਾਹਿਬ, ਇੱਕ ਪਰਸੈਪਸ਼ਨ ਹੋਰ ਵੀ ਚੱਲਦੀ ਹੈ, ਕਹਿੰਦੇ ਇੱਕ ਕਾਮਨ ਮੈਨ, ਇੱਕ ਆਮ ਆਦਮੀ ਜਾ ਕੇ ਕੰਪਲੇਂਟ ਦਿੰਦਾ, ਸੀਬੀਆਈ ਐਕਸ਼ਨ ਲੈ ਲੈਂਦੀ ਹੈ, DIG ਨੂੰ ਫੜ ਲੈਂਦੀ ਹੈ। ਮੈਂ ਸਿੱਧਾ ਜਿਹਾ ਕਹਾਂ, ਪੋਲੀਟੀਕਲ ਕਨੈਕਸ਼ਨ ਤਾਂ ਨਹੀਂ ਹੈਗਾ ਕੋਈ ਵੀ ਫੋਨ ਆਇਆ ਤਾਂ ਕਾਰਵਾਈ ਹੋ ਗਈ?
ਸੱਚੀ ਗੱਲ ਇਹ ਹੈ ਕਿ ਮੈਂ ਖੁਦ ਸ਼ੌਕਡ ਹਾਂ,
ਹੂੰ ਹੂੰ
ਮੈਨੂੰ ਪੂਰੀ ਪੰਜਾਬ, ਹਿੰਦੁਸਤਾਨ ਜਾਂ ਫੋਰਨ ਚੋਂ ਲੋਕ ਐਪਰੀਸ਼ੀਏਟ ਕਰ ਰਹੇ ਨੇ, ਠੀਕ ਹੈ।
ਹੂੰ
ਬਾਕੀ ਮੈਨੂੰ ਕਿਸੇ ਵੀ, ਮੈਂ ਇਹ ਸੋਚਦਾ ਕਿ ਓਪੋਜੀਸ਼ਨ ਕਿਉਂ ਚੁੱਪ ਬੈਠੀ ਹੈ। ਓਪੋਜੀਸ਼ਨ ਤਾਂ ਪੰਜ ਸੌ ਰੁਪਏ ਪਿੱਛੇ ਪ੍ਰਤਾਪ ਬਾਜਵਾ ਜੀ ਗਾਹ ਪਾਉਣ ਲੱਗ ਜਾਂਦੇ ਨੇ ਉੱਥੇ।
ਹੂੰ ਹੂੰ ਹੂੰ
ਪ੍ਰਤਾਪ ਬਾਜਵਾ ਜੀ ਮੈਂ ਕਿੰਨੀ ਵਾਰ ਦੇਖਿਆ ਰੌਲਾ ਪੰਜ ਬਹੁਤ ਫੇਮਸ ਨੇ ਉਹ, ਵੀ ਉੱਥੇ ਪੰਜ ਸੌ ਦਾ ਹਜ਼ਾਰ ਦਾ ਰੌਲਾ ਹੋਵੇ ਗਾਹ ਪਾ ਦਿੰਦੇ ਨੇ ਜੀ, ਐ ਹੋ ਗਿਆ ਵਾਹ ਹੋ ਗਿਆ।
ਹੂੰ
ਇੱਥੇ ਚੁੱਪ ਨੇ, ਕੱਲਾ ਸੁਖਪਾਲ ਖਹਿਰਾ ਜੀ ਬੋਲੇ ਨੇ ਜੀ, ਹੋਰ ਕੋਈ ਬੋਲੇ?
ਹੂੰ ਹੂੰ ਹੂੰ
ਸੁਖਪਾਲ ਖਹਿਰਾ ਜੀ ਬੋਲੇ ਨੇ, ਹੋਰ ਕੋਈ ਨਹੀਂ ਬੋਲੇ।
ਹੂੰ ਤੁਸੀਂ ਬਾਜਵਾ ਸਾਹਿਬ ਤੋਂ ਨਾਰਾਜ਼ ਹੋ?
ਨਾਰਾਜ਼ ਨਹੀਂ ਗਾ ਭਾਜੀ, ਵੀ ਉਹ ਹੈ ਕਿੱਥੇ ਨੇ,
ਹੂੰ ਹਾਂ, ਨੇਤਾ ਵਿਰੋਧੀ ਤਿੰਨ ਨੇ।
ਕਿੱਥੇ ਨੇ ਉਹ? ਲੋਕਾਂ ਦੀਆਂ ਗੱਪ ਬਸ ਉਹੀ ਗੱਲਾਂ ਨੇ ਵੀ ਜਿੱਦਣ ਉਹਨਾਂ ਦੀ ਪਾਰਟੀ ਤੇ ਕੋਈ ਗੱਲ ਹੈ ਉਦਣ ਬੋਲਣਾ, ਪੰਜਾਬ ਲਈ ਨਹੀਂ ਬੋਲਣਾ।
ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ ਵੀ ਪੋਲੀਟੀਕਲ ਕਨੈਕਸ਼ਨ ਤਾਂ ਆਕਾਸ਼ ਬੱਤਾ ਦਾ ਕੋਈ ਨਹੀਂ?
ਬਿਲਕੁਲ ਪੁੱਛੋ ਜੀ। ਬਿਲ ਨਹੀਂ ਹੈਗਾ ਜੀ, ਬਿਲਕੁਲ ਵੀ ਨਹੀਂ ਹੈਗਾ।
ਹੂੰ
ਪੋਲੀਟੀਕਲ ਕਨੈਕਸ਼ਨ ਹੁੰਦਾ, ਇਹ ਪੈਸੇ ਮੰਗ ਜਾਂਦਾ ਮੇਰੇ ਤੋਂ,
ਹੂੰ
ਇਹ ਪੈਸੇ ਲੈ ਜਾਂਦਾ ਮੇਰੇ ਤੋਂ, ਇਹ ਮੈਨੂੰ ਧਮਕੀ, ਮੈਨੂੰ ਗਾਲ ਕੱਢ ਦਿੰਦਾ ਜੇ ਮੇਰਾ ਪੋਲੀਟੀਕਲ ਕਨੈਕਸ਼ਨ ਹੁੰਦਾ।
ਹੂੰ
ਕੁਛ ਨਹੀਂ ਹੈਗਾ ਬਾਈ ਜੀ ਇਹ ਜਿਹਾ। ਪਰ ਮੈਂ ਵਿਰੋਧੀ ਧਿਰ ਤੋਂ ਇਹ ਜ਼ਰੂਰ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਹੋ?
ਤੁਹਾਡੇ ਅੱਖਾਂ 'ਚ ਪਾਣੀ ਆ ਗਿਆ, ਮੈਂ ਦੇਖਿਆ ਦੋ ਵਾਰ।
ਬਾਈ ਜੀ? ਹੋ ਜਾਂਦਾ, ਪਤਾ ਗੱਲ ਕੀ ਹੈ ਵੀ ਠੀਕ ਹੈ ਚੱਲ ਰਿਹਾ ਸਾਰਾ ਕੁਝ, ਮੈਂ ਕਿਹੜੇ ਸਮੇਂ ਚੋਂ ਨਿਕਲ ਰਿਹਾ ਇਸ ਟਾਈਮ ਮੈਨੂੰ ਇਹ ਪਤਾ ਬਾਈ ਜੀ। ਮੇਰੇ ਘਰ ਦੇ ਜੇ ਰਾਤ ਨੂੰ ਬੱਟਾ ਵੀ ਵੱਜਦਾ ਨਾ, ਸਾਰਾ ਟੱਬਰ ਸਹਿਮ ਕੇ ਦੇਖਦੇ ਹਾਂ ਅਸੀਂ ਕੀ ਹੋ ਗਿਆ ਕੀ ਹੋ ਗਿਆ।
ਹੂੰ
ਗਲੀ ਚੋਂ ਕੋਈ ਦੋ ਵਾਰ ਨਿਕਲ ਜਾਂਦਾ ਨਾ, ਜਾ ਕੇ ਦੇਖ ਕੇ ਆਈਦਾ ਵੀ ਦੁਬਾਰਾ ਤਾਂ ਨਹੀਂ ਆ ਗਿਆ।
ਹੂੰ
DIG Case ਨੂੰ ਲੈ ਕੇ ਅਕਾਸ਼ ਬੱਤਾ ਨੇ ਕੀਤੇ ਵੱਡੇ ਵੱਡੇ ਖੁਲਾਸੇ, ਕਿਉਂਕਿ ਉਹਨਾਂ ਨੇ ਇਹ ਕਿਹਾ ਹੈਗਾ ਵੈ ਕਿ ਹੁਣ ਰਾਜ਼ੀਨਾਮਾ ਨਹੀਂ ਹੋਣਾ। ਅਗਰ ਮੈਂ ਰਾਜ਼ੀਨਾਮਾ ਕਰਾਂਗਾ, ਮੈਨੂੰ ਤੇ ਮੇਰੇ ਪਰਿਵਾਰ ਨੂੰ ਮੂੰਹ ਕਾਲਾ ਕਰਕੇ ਬਾਜ਼ਾਰ ਦੇ ਵਿੱਚ ਘੁਮਾਇਓ। ਏਡੇ ਵੱਡੇ ਵੱਡੇ ਉਹਨਾਂ ਨੇ ਦਾਅਵੇ ਕਰ ਦਿੱਤੇ, ਕਿਉਂਕਿ ਉਹਨਾਂ ਦਾ ਇਹ ਕਹਿਣਾ ਕਿ ਅਗਰ ਮੈਂ ਇਹ ਕੰਮ ਨਾ ਕਰਦਾ ਤੇ ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀ ਹੈਗਾ, ਕਿਉਂਕਿ DIG ਭੁੱਲਰ ਨੂੰ ਜਿੰਨੀਆਂ ਵੱਡੀਆਂ ਰਕਮਾਂ ਚਾਹੀਦੀਆਂ ਹੈਗੀਆਂ, ਉਹ ਹਰ ਵਾਰੀ ਦੇਣਾ ਮੇਰੇ ਵੱਸ ਦੇ ਵਿੱਚ ਹੁਣ ਨਹੀਂ ਸੀ ਰਹਿ ਗਿਆ ਹੈਗਾ। ਸਿਰਫ ਇੱਕ ਹੀ ਰਾਹ ਨਜ਼ਰ ਆਉਣ ਡਈ ਸੀਗੀ, ਇਸ ਲਈ ਮੈਂ ਸੀ ਬੀ ਆਈ ਦੀਆਂ ਪੌੜੀਆਂ ਚੜ੍ਹਿਆ। ਮੈਨੂੰ ਬਾਕੀ ਕਿਸੇ ਦੇ ਉੱਤੇ ਇਤਬਾਰ ਨਹੀਂ ਸੀਗਾ, ਨਾ ਹੀ ਵਿਜੀਲੈਂਸ ਵਾਲਿਆਂ ਦੇ ਉੱਤੇ ਤੇ ਨਾ ਹੀ ਪੰਜਾਬ ਪ੍ਰਸ਼ਾਸਨ ਦੇ ਉੱਤੇ। ਇਸੇ ਲਈ ਮੈਂ ਸੀ ਬੀ ਆਈ ਦੀਆਂ ਪੌੜੀਆਂ ਚੜ੍ਹਿਆ ਔਰ ਰਿਕਾਰਡਿੰਗ ਫਰਾਹਮ ਕੀਤੀ। ਮੈਂ ਆਪਣਾ ਪੂਰਾ ਜ਼ੋਰ ਲਾ ਦਿਆਂਗਾ, ਪਰ ਰਾਜ਼ੀਨਾਮਾ ਨਹੀਂ ਕਰਨਾ ਹੈਗਾ। DIG ਭੁੱਲਰ ਨੂੰ ਮੈਂ ਸਜ਼ਾ ਦਿਵਾਉਣੀ ਹੈਗੀ ਹੈ, ਕਿਉਂਕਿ DIG ਭੁੱਲਰ ਨੇ ਸਿਰਫ ਮੇਰਾ ਹੀ ਨਹੀਂ ਬਲਕਿ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਮੈਂ ਤੰਗ ਕੀਤੀਆਂ ਸੀਗੀਆਂ। ਬਹੁਤ ਸਾਰੀਆਂ ਮਾਵਾਂ ਭੈਣਾਂ DIG ਭੁੱਲਰ ਨੂੰ ਦੁਆਵਾਂ ਦੇਣ ਡਈਆਂ ਹੈਗੀਆਂ ਵੈਂ ਔਰ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਵੀ ਜਿਹੜੇ ਆ ਉਹ ਬਹੁਤ ਰਾਜ਼ੀ ਹੈਗੇ ਆ, ਕਿਉਂਕਿ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ DIG ਭੁੱਲਰ ਦੀ ਵਜ੍ਹਾ ਤੋਂ ਭਾਰਤ ਦੇ ਵਿੱਚ ਨਹੀਂ ਹੁੰਦੇ, ਇੱਥੇ ਚੱਕਰ ਨਹੀਂ ਲਾਉਂਦੇ ਹੈਗੇ, ਕਿਉਂਕਿ ਸਾਡੇ ਕੋਲ ਏਡੀਆਂ ਮੋਟੀਆਂ ਰਕਮਾਂ ਨਹੀਂ ਦਿੱਤੀਆਂ ਜਾਂਦੀਆਂ ਹੈਗੀਆਂ। ਇਹ ਕਹਿਣਾ ਸੀਗਾ ਅਕਾਸ਼ ਬੱਤਾ ਦਾ। ਇਸ ਕੇਸ ਦੇ ਮੁਕੰਮਲ ਖੁਲਾਸੇ ਕੀਤੇ ਉਹਨਾਂ ਨੇ, ਹਰ ਚੀਜ਼ ਜਿਹੜੀ ਖੋਲ੍ਹ ਕੇ ਬਿਆਨ ਕੀਤੀ ਹੈਗੀ ਹੈ। ਔਰ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਰਾਜ਼ੀਨਾਮਾ ਨਹੀਂ ਕਰਨਾ ਹੈਗਾ, ਮੈਂ ਪੂਰਾ ਆਪਣਾ ਜ਼ੋਰ ਲਾ ਦੇਵਾਂਗਾ, ਲੇਕਿਨ ਰਾਜ਼ੀਨਾਮਾ ਨਹੀਂ ਹੋਏਗਾ, DIG ਭੁੱਲਰ ਨੂੰ ਹੋਏਗੀ ਵੱਡੀ ਸਜ਼ਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਹੈ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।